ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ ਜਰਸੀ, ਮੇਰੇ ਹਿਸਾਬ ਨਾਲ ਲੱਗਦਾ ਮਗਰ ਵੀ ਵੱਛੀ ਹੈ, ਤੇ ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਹਾਂਜੀ ਬਈ।
ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਕਿੰਨਵਾਂ ਸੂਆ ਜਰਸੀ ਦਾ?
ਇਹ ਬਈ ਦੂਜਾ ਸੂਆ ਦੱਸਿਆ ਆਪਾਂ ਨੂੰ।
ਠੀਕ ਹੈ,
ਇਹ ਕੱਲ੍ਹ ਵਾਲੀ ਰਾਤ ਦੀ ਸੂਈ ਵੀ ਆ, ਮੰਨ ਲਾ ਵੀ ਹੁਣ ਤੀਜਾ ਡੰਗ ਆ ਤੇ ਕੱਲ੍ਹ ਸ਼ਾਮ ਨੂੰ ਆਪਣੇ ਕੋਲੇ ਆਈ ਆ।
ਓਕੇ। ਹੂੰ
ਮੰਨ ਕੇ ਹੁਣ ਦਸ ਤੋਂ ਗਿਆਰਾਂ ਇੱਥੇ ਕਿ ਜੇ ਬੋਲਾ ਹੋਊਗਾ, ਖਾਲੀ ਨਹੀਂ ਕੀਤੀ ਆਪਾਂ।
ਇਸ ਟਾਈਮ ਹੈਗਾ। ਠੀਕ ਹੈ।
ਹੋ ਸਕਦਾ ਬਾਰਾਂ ਹੋਵੇ, ਆਪਾਂ ਦਸ ਗਿਆਰਾਂ ਕਹਿ ਕੇ ਦੇਵਾਂਗੇ।
ਕਿੰਨਾ ਕੁ ਪਿਆ ਜੀ ਬਾਈ?
ਬਈ ਜਿਹੜੇ ਹਿਸਾਬ ਨਾਲ ਥਾਂ ਦੇਵਾ ਉਹਦਾ ਵੀਹ ਪਿਆ ਜਾਵੇ, ਪਰ ਸਤਾਰਾਂ ਅਠਾਰਾਂ ਦੇ ਨੂੰ ਕੋ ਕਹਿੰਦਾ ਵੀ ਹੈ ਨਹੀਂਗਾ।
ਹੂੰ
ਜਿਹੜਾ ਹਿਸਾਬ ਨਾਲ ਥਾਂ ਥੂੰ ਬਹੁਤ ਚੰਗਾ ਨਾ, ਮਗਰੀ ਵੱਛੀ ਆ ਜੀ।
ਜਾਇਜ਼ ਜਿਹਾ ਮੁੱਲ
ਮੁੱਲ ਤਾਂ ਯਾਰ ਕਿੰਨਾ ਮਰਜ਼ੀ ਕਹੀਏ, ਆਪਾਂ ਸੱਤਰ ਚੋਂ ਹਜ਼ਾਰ ਛੋਟ ਕਰ ਦਾਂਗੇ।
ਉਣਹੱਤਰ ਦੀ ਕੱਢੀਏ ਬਾਹਰ ਨੂੰ।
ਹਾਂ ਬਈ।
ਦੋਸਤੋ, ਦੂਜੇ ਸੂਏ ਬਾਈ ਕਹਿੰਦਾ ਸੂਈ ਆ ਤੇ ਕੱਲ ਦੀ ਸੂਈ ਆ, ਦਸ ਗਿਆਰਾਂ ਕਿਲੋ ਬੌਲੀ ਬਾਈ ਕਹਿੰਦਾ ਤਿਆਰ ਆ, ਹੋ ਸਕਦਾ ਬਾਰਾਂ ਹੀ ਹੋਵੇ, ਤੁਸੀਂ ਕਿਲੋ ਘੱਟ ਹੀ ਮੰਨ ਲਓ। ਵੀਹ ਕਿਲੋ ਦੁੱਧ ਪਿਆ ਜੂ, ਸਤਾਰਾਂ ਅਠਾਰਾਂ ਤਾਂ ਨਾਰਮਲ ਹੀ ਬਾਈ ਕਹਿੰਦਾ ਪਿਆ ਜੂ। ਸੋਹਣੀ ਵੱਡੀ ਜਰਸੀ ਆ, ਸੋਹਣਾ ਵੱਡਾ ਹਵਾਨਾ, ਬਦਾਮੀ ਰੰਗ ਦੀ ਵੱਛੀ, ਮਗਰ ਵੀ ਵੱਛੀ ਆ। ਇੱਕ ਗੇੜਾ ਹੋਰ ਕਢਾ ਜਿਸ ਕਰਨ। ਦੂਜਾ ਸੂਆ, ਬਹੁਤ ਚੰਗੀ ਤਾਜੀ ਸੂਈ ਸਵਾਈ, ਚੰਗੇ ਦੁੱਧ ਵਾਲੀ ਵੱਡੀ ਜਰਸੀ, ਮੁੱਲ ਵੀ ਜਾਇਜ਼ ਹੀ ਆ। ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਹਜ਼ਾਰ ਛੱਡ ਦੂੰ, ਉਣਹੱਤਰ ਹਜ਼ਾਰ ਦੀ ਦੇ ਦੂੰ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਨੂੰ ਫੋਨ ਲਾ ਲਿਓ, ਬਾਈ ਦੇ ਘਰੇ ਆ ਜਿਓ। ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ, ਭਾਵੇਂ ਤਿੰਨ ਟਾਈਮ, ਭਾਵੇਂ ਅਗਲਾ ਚਾਰ ਟਾਈਮ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ, ਪੱਟਾਂ 'ਚ ਫਸਿਆ ਪਿਆ, ਮੋਟੇ ਮੋਟੇ ਆਦੀ ਚੁਆਈ ਵਾਲੇ ਗੁਲਾਬੀ ਥਣ।
ਥਾਂ ਤਾਂ ਬਈ ਬਸ ਮੈਂ ਕਿਹਾ ਹਜੇ ਹੋਰ ਫਰਕ ਪਾ ਜਾਂਦੀ ਆ, ਥਾਣ ਬਹੁਤ ਚੰਗਾ ਕੱਢਦੀ ਆ।
ਹੂੰ ਸਹੀ ਆ। ਥਣ ਤਾਂ ਕਰਮ ਵਾਲੀ ਹੋਣੀ ਪੂਰਾ ਚੰਗਾ ਵਿਖਾਉਂਦੀ ਆ, ਬਾਕੀ ਬਾਈ ਕਹਿੰਦਾ ਪਸਮਾਜ ਥਣ ਹੋਰ ਵੀ ਚੰਗਾ ਕੱਢ ਜਾਣਾ। ਵੱਡੀ ਜਰਸੀ ਆ, ਮਗਰ ਵੱਛੀ, ਮੁੱਲ ਜਾਇਜ਼ ਹੀ ਆ। ਸੱਤਰ ਚੋਂ ਬਾਈ ਕਹਿੰਦਾ ਹਜ਼ਾਰ ਛੱਡ ਦੂੰ ਛੱਡ ਦੂੰਗਾ, ਉਣਹੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰ। ਜਿਹੜੇ ਭੈਣ ਭਰਾ ਦੇ ਪਸੰਦ ਆਊ, ਅਗਲਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਭਾਵੇਂ ਚੋ ਕੇ ਲੈ ਜੇ। ਦਸ ਗਿਆਰਾਂ ਕਿਲੋ ਕੰਡੇ ਵਾਲੀ ਬੌਲੀ ਤਿਆਰ ਆ। ਬੌਲੀ ਤਾਂ ਬਾਈ ਕਹਿੰਦਾ ਹੋ ਸਕਦਾ ਬਾਰਾਂ ਹੀ ਹੋਵੇ, ਤਾਜੀ ਸੂਈ ਕਰਕੇ ਹਵਾਨਾ ਖਾਲੀ ਨਹੀਂ ਕੀਤਾ।
ਬਾਕੀ ਵੱਡੀ ਜਰਸੀ ਦੋਸਤੋ ਤੁਹਾਨੂੰ ਵੀ ਪਤਾ ਮਿਲਦੀ ਵੀ ਘੱਟ ਆ, ਮਗਰ ਵੀ ਵੱਛੀ ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਦੋ ਨੰਬਰ ਤੇ ਆਇਆ ਜਿਸ ਕਰਨ।
ਇਹ ਬਈ ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਗੱਭਣ ਆ।
ਠੀਕ ਹੈ। ਹੂੰ
ਤੇ ਇਹ ਆਪਾਂ ਫਾਰਮ ਚੋਂ ਲਿਆਏ ਸੀਗੇ, ਅੱਠ ਨੌ ਕਿਲੋ ਦੁੱਧ ਸੀਗਾ, ਉੱਥੇ ਮਸ਼ੀਨ ਨਾਲ ਚੋਂਦੇ ਸੀ ਬੰਦੇ, ਤੇ ਥੋੜਾ ਜਿਹਾ ਚੰਗੇ ਮਰਦੇ ਨਾਲ ਆਉਂਦੇ ਜਾਂਦੇ ਰਹਿੰਦੇ ਆ ਹਨਾ, ਵਿਚਾਰਿਆਂ ਫਾਰਮ ਹੀ ਡਾਊਨ ਹੋ ਗਿਆ ਸੀਗਾ, ਤੇ ਉੱਥੋਂ ਲਈ ਸੀ।
ਠੀਕ ਹੈ। ਹੂੰ ਠੀਕ ਹੈ।
ਹੁਣ ਆਪਣੇ ਕੋਲੇ ਛੇ ਤੋਂ ਸੱਤ ਕਿਲੋ ਹੋਊਗਾ।
ਠੀਕ ਹੈ।
ਹਾਂ, ਤੇ ਦੂਜੇ ਵਾਸਤੇ ਗੱਭਣਾ, ਚਾਰ ਮਹੀਨੇ ਚੈੱਕ ਪਾਸ ਆ।
ਜਾਇਜ਼ ਜਿਹਾ ਮੁੱਲ।
ਇਹ ਆਪਾਂ ਦੇ ਦਾਂਗੇ ਬਾਈ ਸੈਂਤੀ ਹਜ਼ਾਰ ਦੀ।
ਦੋ ਨੰਬਰ ਸੈਂਤੀ ਹਜ਼ਾਰ ਦੀ।
ਬਾਕੀ ਐਂ ਕਹਿਣ ਵਾਲੀ ਗੱਲ ਨਹੀਂ, ਆਪਾਂ ਕਹਿੰਦਾ ਵੀ ਕਹਿਣ ਦਾ ਫਾਰਮ ਚੋਂ ਆਈ ਆ ਹਨਾ, ਹਜੇ ਹਜੇ ਵੀ ਇਹਦੇ ਉਵੇਂ ਵੰਗੇ ਦਾ ਨਿਸ਼ਾਨ ਪਿਆ ਵਾ, ਜਿਹੜਾ ਫਾਰਮ ਜਿੱਥੇ ਇੰਜ ਜਿਹੀ ਲੱਗੀ ਹੁੰਦੀ ਆ।
ਹਾਂ, ਕੈਂਚੀਆਂ ਚ ਸਹੀ ਆ।
ਹਾਂ ਬਈ ਉਵੇਂ ਹੀ ਆ
ਦੋਸਤੋ ਬਾਈ ਕਹਿੰਦਾ ਕਹਿਣ ਵਾਲੀ ਗੱਲ ਨਹੀਂ ਆ, ਵੀਰ ਫਾਰਮ ਵਿਖਾ ਵੀ ਦੇਊਗਾ ਜੇ ਕਿਸੇ ਨੇ ਤਸੱਲੀ।
ਬਾਈ, ਆਪਣੇ ਕੋਲ ਵੀਡੀਓ ਹੈਗੀ ਆ ਸਾਰੀ, ਉੱਥੇ ਖੁੱਲੀ ਫਿਰਦੀ ਗਾਂ ਦੀ ਵੀਡੀਓ ਹੈਗੀ।
ਫਾਰਮ ਠੀਕ ਆ, ਫਾਰਮ 'ਚ ਖੁੱਲੀ ਫਿਰਦੀ ਗਾਂ ਦੀ ਬਾਈ ਕਹਿੰਦਾ ਵੀਡੀਓ ਹੈਗੀ ਆ। ਛੇ ਸੱਤ ਕਿਲੋ ਦੁੱਧ ਇਸ ਟਾਈਮ ਜਿਹੜਾ ਤੁਸੀਂ ਚੋ ਲੈਣਾ।
ਬਾਕੀ ਆਪਾਂ ਪ੍ਰੋਪਰ ਜੀ ਜਿਹਾ ਨਹੀਂ ਲਾਇਆ ਹਜੇ ਤਾਂ, ਰਿੰਗੀ ਜਾਂਦੀ, ਦੁੱਧ ਦਾ ਹੌਸਲਾ ਹੋਰ ਵੱਧ ਜਾਵੇ।
ਠੀਕ ਆ। ਚਾਰਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੈ, ਸੈਂਤੀ ਹਜ਼ਾਰ ਦੀ ਦੇ ਦੇਣੀ ਆ ਜੇ ਕੋਈ ਭੈਣ ਭਰਾ।
ਇਹਦਾ ਨਾ ਜਿਹੜਾ ਔਰਲਾ ਮਗਰਲਾ ਥਣ ਆ, ਉਹ ਚ ਥੋੜਾ ਜਿਹਾ ਸ਼ਰਲਾ ਜਿਹਾ ਮਾਰਦੀ ਆ, ਵੀ ਧਾਰ ਖਿੱਲ ਕੇ ਆਉਂਦੀ ਆ, ਉਵੇਂ ਧਾਰ ਨਾਲ ਧਾਰ ਬੰਦਾ ਚੋਲੇ, ਉਹਦੀ ਆਪਣੀ ਗਾਰੰਟੀ ਆ, ਦੁੱਧ ਜਮਾਂ ਬਰਾਬਰ ਹੀ ਆਊਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਆਇਆ ਮੁੜ ਕੇ ਅਗਲਾ ਕਹਿੰਦਾ ਘਰੇ ਆਏ ਤੋਂ ਹਨਾ, ਆਪਾਂ ਤਾਂ ਪਹਿਲਾਂ ਦੱਸਤਾ।
ਹੂੰ ਮੂਹਰਲੇ ਥਾਂ ਚੋਂ।
ਉਹ ਵੀ ਮਗਰਲੇ ਚੋਂ ਉਹ ਜਦੋਂ ਮੰਨ ਲਾ ਥੋੜੇ ਉਹ ਸਾਣਾ ਚੋਣੇ ਦਾ ਹੜ ਵੀ ਜਾਂਦੀ ਆ, ਜੇ ਆਉਣੇ ਅਣਜਾਣ ਬੰਦਾ ਚੋਂਦਾ ਥੋੜਾ ਛਰਲਾ ਜਿਹਾ ਮਾਰਦੀ ਆ।
ਠੀਕ ਹੈ। ਹੂੰ ਠੀਕ ਹੈ।
ਹਾਂ
ਦੋਸਤੋ ਫੁਹਾਰਾ ਜਿਹਾ ਮਾਰਦੀ ਆ ਕਬਹਿਣੀ ਵਾਲੇ ਮਗਰਲੇ ਥਣ ਚੋਂ, ਉਦਾਂ ਥਣ ਪੂਰਾ, ਮੂਹਰਲੇ ਥਣ ਅਗਲਾ ਮੂਹਰਲਾ ਥਣ ਚੋਲੇ, ਮਗਰਲੇ ਨਾ ਮਗਰਲਾ ਚੋਲੇ, ਧਾਰ ਦਾ ਵੀ ਬਾਈ ਕਹਿੰਦਾ ਫਰਕ ਨਹੀਂ ਹੋਊਗਾ। ਛੇ ਸੱਤ ਕਿਲੋ ਦੁੱਧ ਹੈ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਵੱਡੀ ਐਚ ਐਫ ਨਸਲ ਦੀ ਵੈੜ ਫਾਰਮ ਦੀ, ਫਾਰਮ ਦੀ ਵੀਡੀਓ ਹੈਗੀ ਆ, ਜੇ ਕਿਸੇ ਨੇ ਵੇਖਣੀ ਹੈ ਤਾਂ ਬਾਈ ਕਹਿੰਦਾ WhatsApp ਤੇ ਸੈਂਡ ਕਰ ਦੋ, ਨਹੀਂ ਬਾਈ ਦੇ ਫੋਨ 'ਚ ਵੇਖ ਲਓ। ਮੁੱਲ ਵੀ ਜਾਇਜ਼ ਹੀ ਹੈ, ਸੈਂਤੀ ਹਜ਼ਾਰ, ਚਾਰਾਂ ਦੀ ਗੱਭਣ, ਚੈੱਕ ਪਾਸ, ਇੱਕ ਬਹੁਤ ਸੋਹਣੀ ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ, ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ। ਅੱਜ ਜਿਹੜੀ ਬੌਲੀ ਜੋਖ ਲੈਣੀ ਦਸ ਗਿਆਰਾਂ ਕਿਲੋ ਕੰਡੇ ਵਾਲੀ, ਹੋ ਸਕਦਾ ਬਾਈ ਕਹਿੰਦਾ ਬਾਰਾਂ ਹੀ ਨਿਕਲੇ। ਮਗਰ ਵੱਛੀ ਆ, ਵੱਡੀ ਜਰਸੀ ਆ, ਤਾਜੀ ਸੂਈ ਸਵਾਈ ਦੋਸਤੋ।
ਬਾਕੀ ਛੋਟੀ ਤਾਂ ਹੈ ਨੀ ਗੀ, ਜੇ ਛੋਟੀ ਹੁੰਦੀ ਹੱਡਲ ਜੀ ਹੋਣੀ ਸੀਗੀ, ਵੱਡੀ ਹੈਗੀ ਆ, ਸਾਰਿਆਂ ਨੂੰ ਦੇਖਦਾ ਹੀ ਆ, ਬਾਕੀ ਦੁੱਧ ਬਈ ਦੇ ਵੀ ਜਾਣਾ।
ਹੂੰ ਹੂੰ ਹਾਂ, ਇਹ ਵੀ ਗੱਲ ਹੈਗੀ ਆ। ਬਾਕੀ ਦੋਸਤੋ ਹਵਾਨਾ ਸੋਹਣਾ ਵੱਡਾ, ਜੇ ਇਹ ਨਹੀਂ ਦੁੱਧ ਪਿਆਉਂਦੀ ਦੇਣਾ ਵੀ ਕਿਹੜੀ ਨੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ ਆ, ਜੈ ਜੀ ਮੁੱਲ ਆ, ਉਣਹੱਤਰ ਹਜ਼ਾਰ ਦੀ ਦੇ ਦੇਣੀ ਆ। ਜੇ ਕਿਸੇ ਨੇ ਤੋਕੜ ਗੱਭਣ ਲੈਣੀ ਆ, ਫਾਰਮ ਦੀ ਵੱਛੀ ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ ਆ। ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਬਾਕੀ ਲਾਸਟ ਦੇ ਵਿੱਚ ਡੇਲੀ ਮੇਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।